ਹਾਂਜੀ ਮਹਾਰਾਣੀ ਜੀ, ਆਪਣੇ ਪਿਓ ਨੂੰ ਫੋਨ ਕਰ ਦਿੱਤਾ? 3 ਲੱਖ ਰੁਪਇਆ ਲੈ ਕੇ ਆਊਗਾ ਕੱਲ ਕਿ ਨਹੀਂ?
ਮੰਮੀ ਜੀ, ਮੈਂ ਡੈਡੀ ਨੂੰ ਫੋਨ ਨਹੀਂ ਕੀਤਾ। ਤੁਸੀਂ ਆਪ ਸੋਚੋ ਮੰਮੀ, ਮੇਰੇ ਡੈਡੀ ਜੀ ਤਾਂ ਬਜ਼ੁਰਗ ਨੇ, ਉੱਪਰੋਂ ਇੰਨਾ ਬਿਮਾਰ ਨੇ, ਉਹ ਕਿਵੇਂ ਬਾਰ-ਬਾਰ ਤੁਹਾਨੂੰ ਇੰਨੇ ਪੈਸੇ ਦੇਈ ਜਾਣ?
ਤੈਨੂੰ ਮੈਂ ਇੱਕ ਵਾਰੀ ਕਹਿ ਤਾ ਵੀ ਜੇ ਤੇਰਾ ਪਿਓ ਨਾ 3 ਲੱਖ ਰੁਪਈਆ ਲੈ ਕੇ ਆਇਆ ਨਾ, ਆਪਣਾ ਪੜਿਆ ਵਿਚਾਰ ਲਈ ਵੀ ਤੇਰਾ ਮੈਂ ਹਾਲ ਕੀ ਕਰਦੀ ਆ। ਲੱਗੀ ਸਮਝ?
ਉਹ ਮੰਮੀ, ਤੈਨੂੰ ਤਾਂ ਮੈਂ ਪਹਿਲਾਂ ਹੀ ਕਿਹਾ ਸੀ ਇਹਦਾ ਪਿਓ ਪੂ ਨਹੀਂ ਆਉਂਦਾ 3 ਲੱਖ ਰੁਪਇਆ ਲੈ ਕੇ, ਨਾ ਹੀ ਇਹਨੇ ਫੋਨ ਕਰਿਆ ਹੂ ਹਾਲ ਤੱਕ। ਤੂੰ ਤਾਂ ਮੈਨੂੰ ਉਹੀ ਟਾਲੇ ਲਾਈ ਜਾਂਦੀ ਹੈਗੀ।
ਆਊਗਾ ਕਿ ਨਹੀਂ? ਉਹਨੂੰ ਸਮਝਾ ਦੇ ਵੀ 3 ਲੱਖ ਰੁਪਈਆ ਲੈ ਕੇ ਆਉਣਾ ਤਾਂ ਆਉਣਾ।
ਮੰਮੀ ਜੀ, ਤੁਸੀਂ ਭਾਵੇਂ ਮੈਨੂੰ ਜਾਨੋਂ ਮਾਰ ਦਿਓ, ਪਰ ਮੈਂ ਆਪਣੇ ਬਾਪ ਨੂੰ ਹੋਰ ਦੁਖੀ ਨਹੀਂ ਕਰਨਾ।
ਕੀ ਮਤਲਬ ਤੇਰਾ? ਬੋਲ, ਆਪਣੇ ਪਿਓ ਨੂੰ ਫੋਨ ਕਰੂੰਗੀ ਪੈਸਿਆਂ ਲਈ ਕਿ ਨਹੀਂ? ਕਿ
ਕਿਹੜਾ
ਨਹੀਂ ਕਰੂੰਗੀ
ਤੇਰਾ
ਕਰੂਗੀ?
ਫੋਨ,
ਦੱਬਦਾ ਗਲਾ।
ਦੱਬ ਦੇ ਮਾਂ, ਗਾਲੀ ਦੱਬ ਦੇ ਦਾ ਪਰੇ।
ਨਹੀਂ ਫੋਨ ਕਰੂੰਗੀ ਮੰਮੀ।
ਕੀਰਨੇ ਨਹੀਂ ਪਾਉਣੇ, ਇੱਥੇ ਕੋ ਮਰ ਨਹੀਂ ਗਿਆ। ਕੀਰਨੇ ਉਦੋਂ ਵਾਸਤੇ ਸਾਂਭ ਕੇ ਰੱਖ ਜਦੋਂ ਤੇਰਾ ਪਿਓ ਕੰਜਰ ਮਰੂਗਾ। ਲੱਗੀ ਸਮਝ?
ਮੈਨੂੰ ਚੁੱਪ ਕਰਾ ਲਾ ਮੰਮੀ, ਇੱਥੇ ਰੋਜ਼ ਨਾ ਭਾਬੀ ਉਹੀ ਕੋ ਜਲੂਸ ਜਿਹਾ ਕੱਢੀ ਜਾਂਦੀ ਰਹਿੰਦੀ ਆ ਤੂੰ।
ਸੁਣਿਆ ਨਹੀਂ ਕਿ ਕੀਰਨੇ ਨਾ ਪਾ। 3 ਲੱਖ ਰੁਪਏ ਦਾ ਪ੍ਰਬੰਧ ਹੋਣਾ ਚਾਹੀਦਾ। ਜੇ ਨਾ ਹੋਇਆ ਨਾ, ਜਾਂ ਮੇਰੇ ਪੁੱਤ ਦੀ ਬੇਇੱਜ਼ਤੀ ਹੋ ਗਈ, ਉਹਨੇ ਗੱਡੀ ਨਾ ਲਿਆਂਦੀ, ਤਾਂ ਦੇਖ ਤੇਰਾ ਮੈਂ ਕੀ ਹਾਲ ਕਰਦੀ ਆ।
ਉਹ ਮੰਮੀ, ਹਾਲ ਹੂਲ ਛੱਡ,
ਤੈਨੂੰ ਪਤਾ ਨਾ।
ਤੂੰ ਮੇਰੀ ਗੱਲ ਸੁਣ ਮੰਮੀ, ਇਹਦੇ ਪਿਓ ਨੂੰ ਤੂੰ ਹੀ ਫੋਨ ਕਰ ਲੈ ਜੇ ਇਹ ਨਹੀਂ ਕਰਦੀ।
ਲਿਆ ਵੇ ਮੁੰਡਿਆ ਫੋਨ ਕੱਢ, ਮੈਂ ਇਹਦੇ ਪਿਓ ਨੂੰ ਫੋਨ ਕਰਦੀ ਆ ਵੀ ਜੇ ਆਪਣੀ ਧੀ
ਨਹੀਂ ਮੰਮੀ,
ਉਹ ਭਾਬੀ ਤੂੰ ਖੜ ਜਾ, ਮੰਮੀ ਤੂੰ ਮੇਰੀ ਗੱਲ ਸੁਣ,
ਵਸਾਉਣੀ ਆ ਨਾ,
ਜਸ ਪਲੀਜ਼ ਮੰਮੀ, please
ਤੂੰ ਖੜ ਜਾ ਭਾਬੀ। ਇਹਦੇ ਪਿਓ ਨੂੰ phone ਕਰਕੇ ਕਹਿ ਜੇ ਉਰੇ ਬਸਾਉਣੀ ਆ 3 ਲੱਖ ਰੁਪਏ ਦੇ ਜੇ ਕੱਲ ਨੂੰ, ਨਹੀਂ ਉਹਨੂੰ ਪੁੱਠੀ ਲੈ ਜਾ ਆਪਦੇ ਨਾਲ ਹੀ।
ਮੰਮੀ, ਮੰਮੀ, ਮੈਂ ਤੁਹਾਡੇ ਪੈਰ ਫੜਦੀ ਆ।
ਮੇਰੇ ਪੈਰੀਂ ਹੱਥ ਨਾ ਲਾ,
ਜਸ, ਮੈਂ ਤੇਰੇ ਪੈਰ ਫੜਦੀ ਆ।
ਬਸ ਬਸ ਮੰਮੀ, ਤੂੰ ਮੇਰੇ ਨਾਲ ਆ, ਮੈਂ ਤੈਨੂੰ ਫੋਨ ਲਾ ਕੇ ਦਿੰਦਾ।
ਮੰਮੀ, ਮੇਰੇ ਡੈਡੀ ਨੂੰ ਫੋਨ ਆ।
ਪਰਾਂ ਮਰ, ਕੰਮ ਕਰ ਲੈ ਕੋਈ।
ਮੰਮੀ, ਮੰਮੀ, ਨਾ ਫੋਨ ਕਰਿਓ ਉਹਨਾਂ ਨੂੰ, ਉਹ ਪਹਿਲਾਂ ਹੀ ਠੀਕ ਨਹੀਂ ਹੈਗੇ। ਹਾਏ ਓਏ ਰੱਬਾ, ਮੇਰੀ ਜ਼ਿੰਦਗੀ।
ਨਾ ਤੁਸੀਂ ਇੱਥੇ?
ਮੈਂ ਤਾਂ ਕੀ ਕਰਦਾ ਤੇ ਇਦੂ ਬਾਅਦ ਮੈਂ ਚਾਚਾ ਪੈਸੇ ਫੜਾਉਣ ਆਇਆ ਡੈਡੀ ਨੂੰ। ਤੂੰ ਇੱਕ ਗੱਲ ਦੇਖ, ਮੇਰਾ ਕਿੰਨਾ ਕਰਦਾ ਹਨਾ, ਚਾਚਾ ਤਾਂ ਕਹੀ ਜਾਂਦਾ ਵੀ ਪੈਸੇ ਮੈਂ ਜਮ੍ਹਾਂ ਕਰਾਇਆ ਹੋਣਾ, ਡੈਡੀ ਕਹੀ ਜਾਂਦਾ ਵੀ ਤਾਰੀ ਕਰਾਇਓ। ਇਹ ਮੈਨੂੰ ਕੰਮ 'ਚ ਫਸਾਉਣ ਨੂੰ ਫਿਰਦੇ ਨੇ ਤੇ ਚਾਚਾ ਐਸ਼ ਕਰਾਉਣ ਨੂੰ।
ਬਸ ਸਾਰਾ ਦਿਨ ਚਾਚਾ ਹੀ ਨਹੀਂ ਲੋਟ ਆਉਂਦਾ ਨਾ ਉਹਦੀ ਕੁੜੀ।
ਓਏ ਹਾਂ ਸੱਚ, ਕੁੜੀ ਤੋਂ ਜ਼ਿਆਦਾ ਆ ਆਪਾਂ ਜਸ਼ਨ ਲਵੇ ਨਾ ਚੱਲ ਕੇ ਚਾਹ ਤਾਂ ਫੜਾ ਦੇ।
ਲੈ ਕੇ ਕਿਹਦੇ ਖਾਤਰ ਆਈ? ਮੇਰੇ ਖਾਤਰ ਆਈ ਤੀ ਕਿ ਨਾ?
ਹਾਂ, ਹੋਰ ਕੀ ਲਈ ਰੱਖਿਆ
ਹੱਥ 'ਚ ਫੜ ਕੇ ਖੜੀ ਆ ਫਿਰ। ਸੱਚ ਆਪਾਂ ਜਸ਼ਨ ਲਵੇ ਨਾ ਚੱਲ, ਕਿੰਨਾ ਟਾਈਮ ਹੋ ਗਿਆ ਉਹਦੇ ਲਈ ਗਏ ਨਹੀਂ ਆਪਾਂ।
ਨਾ? ਕੀ ਰੱਖਿਆ ਜਸ਼ਨ ਕੋਲੇ ਰੋਜ਼ ਰੋਜ਼? ਆਪਾਂ ਜਾਂਦੇ ਚੰਗੇ ਲੱਗਦੇ ਆ ਰੋਜ਼ ਦੀ ਰੋਜ਼ ਉਹਦੇ ਕੋਲੇ ਹੈ?
ਚੰਗੇ ਨੂੰ ਦੱਸ ਕੀ ਆ ਭੈਣ।
ਹੈਗੀ ਆ ਭੈਣ ਬਸ ਵੇ ਤਾਂ ਜਾਣਿਆਂ ਦੇ ਗਾਣੇ ਆ ਗਾਉਣ ਨੂੰ, ਚਾਚਾ ਚਾਚੀ ਹਾਏ ਜਸ਼ਨ, ਚਾਚਾ ਚਾਚੀ ਹਾਏ ਜਸ਼ਨ, ਬਸ ਹੋਰ ਤਾਂ ਕੋਈ ਗੱਲ ਔੜਦੀ ਨਹੀਂ।
ਤੂੰ ਆ ਮੂੰਹ 'ਚ ਜ਼ਹਿਰ ਹੀ ਕੱਢਣੀ ਹੁੰਦੀ ਕਦੇ ਬੋਲੀ ਆ। ਨਾਲੇ ਇੱਕ ਗੱਲ ਦੱਸ, ਚਾਚਾ ਚਾਚੀ ਨੇ ਮੇਰੇ 'ਚ ਕਦੇ ਫਰਕ ਰੱਖਿਆ ਜਾਂ ਵੀ ਜਸ਼ਨ 'ਚ ਰੱਖਿਆ ਹੋਵੇ? ਦੋਨਾਂ ਨੂੰ ਸਾਨੂੰ ਇਹ ਭੈਣ ਭਰਾ ਹੀ ਸਮਝਦੇ ਨੇ ਉਹ।
ਫਰਕ ਦਾ ਤਾਂ ਹੁਣ ਪਤਾ ਲੱਗੂਗਾ ਵੀ ਰੱਖਦੇ ਨੇ ਕਿ ਨਹੀਂ।
ਨਾ ਕੀ ਮਤਲਬ ਤੇਰਾ? ਤੂੰ ਹੁਣ ਇਹ ਕਹਿਣੀ ਹੈ ਵੀ ਚਾਚਾ ਚਾਚੀ ਮੇਰੇ ਤੇ ਜਸ਼ਨ 'ਚ ਫਰਕ ਰੱਖਣਗੇ? ਹੈ ਤੂੰ ਇੰਨਾ ਸੋਚ ਲੈ, ਜਦੋਂ ਦੀ ਤੂੰ ਆਈ ਹੈ ਨਾ, ਤੂੰ ਇਹ ਦੇਖ ਵੀ ਚਾਚਾ ਚਾਚੀ ਮੇਰੇ ਸਾਹਾਂ 'ਚ ਸਾਹ ਲੈਂਦੇ ਨੇ।
ਤੁਸੀਂ ਤਾਂ ਜੀ ਭੋਲੇ ਹੋ ਭੋਲੇ, ਤੁਹਾਡੇ ਜਿੰਨਾ ਭੋਲਾ ਤਾਂ ਨਾ ਕੋਈ ਹੋ ਨਹੀਂ ਸਕਦਾ। ਨਾ ਜੇ ਇੰਨੇ ਚਾਚਾ ਚਾਚੀ ਸਾਹਾਂ 'ਚ ਸਾਹ ਲੈਂਦੇ ਨੇ, ਜਸ਼ਨ ਨੂੰ ਕਿੰਨਾ ਟਾਈਮ ਹੋ ਗਿਆ ਵਿਆਹੀ ਨੂੰ, ਫਿਰ ਤੁਹਾਡੇ ਨਾਂ ਨਾ ਜ਼ਮੀਨ ਲਵਾ ਦਿੰਦੇ ਆਪਦੀ ਧੀ ਦੀ।
ਤੂੰ ਨਾ ਬਕਵਾਸ ਨਾ ਕਰ। ਪਹਿਲੀ ਗੱਲ ਤੈਨੂੰ ਮੱਤ ਹੈਗੀ ਆ? ਓਏ ਆਪਣੇ ਲਈ ਕਿਹੜੀ ਚੀਜ਼ ਦਾ ਘਾਟਾ? ਆਖਿਰ ਜ਼ਮੀਨ ਨਹੀਂ ਨਾਲ ਬੰਦੇ, ਆਪਾਂ ਨੇ ਜ਼ਮੀਨ ਤੋਂ ਕਰਨਾ ਕੀ ਹੈ ਇਹ ਦੱਸ? ਉਹਨਾਂ ਦੀ ਜ਼ਮੀਨ ਆ, ਉਹਨਾਂ ਨਾਲ ਵੀ ਰਹੇ ਨਾ ਬਹੁਤ ਹੈ। ਮੈਨੂੰ ਨਹੀਂ ਲੋੜ ਜ਼ਮੀਨ ਦੀ, ਮੇਰੇ ਲਈ ਬਹੁਤ ਕੁਛ ਹੈ ਰੱਬ ਦਾ ਦਿੱਤਾ ਹੋਇਆ।
ਤੁਸੀਂ ਨਾ ਕਦੇ ਵੀ ਮੇਰੀ ਕੋਈ ਗੱਲ ਸੁਣਿਓ ਤੇ ਨਾ ਕਦੇ ਮੇਰੀ ਕੋਈ ਗੱਲ ਮੰਨਿਓ, ਠੀਕ ਆ?
ਨਾ ਤੇਰੀ ਕੀ ਗੱਲ ਮੰਨਾਂ ਮੈਂ? ਤੂੰ ਕਦੇ ਕੋਈ ਚੱਜ ਦੀ ਗੱਲ ਕਰੀ ਐ ਵੀ ਜਿਹੜੀ ਮੈਂ ਮੰਨਾਂ, ਤੇਰੇ ਤੋਂ ਕੁਛ ਸਿੱਖਾਂ? ਤੇਰੇ ਲਈ ਤਾਂ ਨਾ ਪੁੱਠੀਆਂ ਪੜਤਾਂ ਹੀ ਆਉਂਦੀਆਂ ਨੇ। ਇਹੀ ਤੈਨੂੰ ਤੇਰੇ ਮਾਪੇ ਨੇ ਸਿਖਾਈਆਂ ਨੇ, ਇਹ ਨਹੀਂ ਸਿਖਾਇਆ ਵੀ ਇੱਕ ਪਰਿਵਾਰ 'ਚ ਇੱਕ ਟੱਬਰ 'ਚ ਕਿਵੇਂ ਰਹੀਦਾ।
ਚੱਲ ਮੈਨੂੰ ਤਾਂ ਮੇਰੇ ਮਾਪਿਆਂ ਨੇ ਨਹੀਂ ਰਹਿਣਾ ਸਿਖਾਇਆ ਟੱਬਰ 'ਚ, ਫਿਰ ਤੁਹਾਨੂੰ ਤਾਂ ਮੈਂ ਸਿਖਾਉਣੀ ਆ, ਤੁਸੀਂ ਤਾਂ ਰਹਿਣਾ ਸਿੱਖ ਲਓ। ਸ਼ਰੀਕ ਦੀ ਧੀ ਦਾ ਨਾ ਕੋਈ ਨਹੀਂ ਇੰਨਾ ਕਰਦਾ ਹੁੰਦਾ ਜਿੰਨਾ ਤੁਸੀਂ ਕਰੀ ਜਾਂਦੇ ਹੋ।
ਨਾ ਕੀ ਕਹਿੰਦੇ? ਸ਼ਰੀਕ ਦੀ ਧੀ ਹੈ?
ਮੈਂ ਸਹੀ ਕਿਹਾ? ਜੇ ਸ਼ਰੀਕ ਦੀ ਧੀ ਆ ਨਾ, ਸ਼ਰੀਕ ਦੀ ਰਹੂਗੀ।
ਮਤਲਬ ਥਾਪੜਾ ਧਰ ਦੂੰ।
ਓਏ ਮੁੰਡਿਆ, ਇਹ ਕੀ ਕਰਨ ਲੱਗਿਆ ਤੂੰ?
ਮੇਰੀ ਗੱਲ ਇੱਕ ਸੁਣ ਲੈ ਮਨਪ੍ਰੀਤ, ਜਸ਼ਨ ਮੇਰੀ ਭੈਣ ਹੈ, ਭੈਣ। ਜੇ ਉਹ ਮੇਰੇ ਚਾਚੇ ਦੀ ਕੁੜੀ ਹੈ ਨਾ, ਇਹਦਾ ਮਤਲਬ ਇਹ ਨਹੀਂ ਵੀ ਉਹ ਮੇਰੀ ਕੁਛ ਲੱਗਦੀ ਨਹੀਂ। ਜੇ ਤੂੰ ਉਹਦੇ ਬਾਰੇ ਪੁੱਠ ਹੈ, ਭੁੱਲ ਜੂ ਵੀ ਤੂੰ ਲਾਵਾਂ ਲੈ ਕੇ ਮੇਰੇ ਨਾਲ ਆਈ ਹੈ। ਨਾਲੇ ਤੂੰ ਵੀ ਸੁਣ ਲੈ ਬਾਪੂ, ਮੇਰੇ ਤੋਂ ਤਾਂ ਇਹ ਸਮਝਦੀ ਨਹੀਂ, ਜੇ ਤੇਰੇ ਤੋਂ ਸਮਝਾਈ ਜਾਂਦੀ ਹੈ ਨਾ ਸਮਝਾ ਲੈ, ਸਿਰ ਚੜ ਚੜ ਕੇ ਬੋਲਦੀ ਹੈ ਇਹ।
ਉਹ ਚੰਗਾ ਤੂੰ ਜਾ, ਐਵੇਂ ਨਾ ਬਹੂ ਨਾਲ ਬੜਾ ਗਰਮ ਹੋ।
ਗਰਮ ਨਹੀਂ ਹੁੰਦਾ ਬਾਪੂ, ਇਹਨੂੰ ਇਹ ਗੱਲ ਸਮਝਾ ਦੇ ਵੀ ਪਰਿਵਾਰ 'ਚ ਕਿਵੇਂ ਰਹੀਦਾ ਹੁੰਦਾ।
ਚੱਲ ਮੈਂ ਆਪੇ ਸਮਝਾ ਦੂੰ, ਜਾ ਤੂੰ। ਕੁੜੀਏ, ਕੀ ਗੱਲ ਸੀ ਭਾਈ?
ਡੈਡੀ ਜੀ, ਮੈਂ ਤਾਂ
ਨਾ ਭਾਈ, ਕੀ ਮੈਂ ਲਾਈ ਐ? ਕੁਛ ਤਾਂ ਤੁਹਾਡੇ ਚ ਇਹੋ ਜਿਹਾ ਹੋਇਆ ਜਿਹੜਾ ਤਾਰੀ ਤੇਰੇ ਨਾਲ ਇੰਨਾ ਗੁੱਸਾ ਹੋ ਕੇ ਗਿਆ।
ਡੈਡੀ ਜੀ, ਮੈਂ ਤਾਂ ਸਿਰਫ ਇਹਨਾਂ ਨੂੰ ਇੰਨੀ ਕੁ ਗੱਲ ਹੀ ਕਹੀ ਸੀ, ਇਹ ਸਾਰਾ ਦਿਨ ਜਸ਼ਨ ਜਸ਼ਨ ਕਰਦੇ ਰਹਿੰਦੇ ਨੇ। ਮੈਂ ਕਿਹਾ ਵੀ ਤੁਸੀਂ ਸਾਰਾ ਦਿਨ ਜਸ਼ਨ ਜਸ਼ਨ ਕਿਉਂ ਕਰਦੇ ਰਹਿੰਦੇ ਹੋ? ਜੇ ਚਾਚਾ ਚਾਚੀ ਇਹਨੂੰ ਇੰਨਾ ਹੀ ਆਪਦਾ ਪੁੱਤ ਮੰਨਦੇ ਨੇ ਤਾਂ ਜਸ਼ਨ ਦੇ ਨਾਂ ਦੀ ਜ਼ਮੀਨ ਹੁਣ ਨੂੰ ਇਹਦੇ ਨਾਂ ਨਾ ਲਵਾ ਦਿੰਦੇ।
ਉਹ ਤੇਰਾ ਦਿਮਾਗ ਠੀਕ ਹੈ ਪੁੱਤ? ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ?
ਡੈਡੀ ਜੀ, ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕੁਝ ਗਲਤ ਕਿਹਾ। ਜਦੋਂ ਚਾਚਾ ਚਾਚੀ ਨੇ ਰਹਿਣਾ ਹੀ ਆਪਣੇ ਨਾਲ ਹੈ ਤੇ ਜਸ਼ਨ ਨੇ ਵੀ ਤਾਰੀ ਨਾਲ ਵਰਤਣਾ, ਫਿਰ ਜਸ਼ਨ ਦੀ ਜ਼ਮੀਨ ਤਾਰੀ ਦੇ ਨਾਲ ਲਵਾਉਣ 'ਚ ਕੀ ਹਰਜ ਆ?
ਉਹ ਜਿਉਂਦੀ ਰਹਿ ਕੁੜੀਏ, ਅੱਜ ਪਹਿਲੀ ਵਾਰ ਇਸ ਘਰ 'ਚ ਕਿਸੇ ਨੇ ਮੇਰੇ ਵੱਲ ਦੀ ਗੱਲ ਕੀਤੀ ਹੈ। ਮੈਂ ਸਾਰੀ ਉਮਰ ਮਰ ਗਿਆ ਚਾਚਾ ਚਾਚੀ ਦਾ ਕਰਦਾ, ਇਹਨਾਂ ਨੇ ਕਦੇ ਨਹੀਂ ਕਿਹਾ ਵੀ ਜਿਹੜਾ ਜਸ਼ਨ ਦਾ ਹੈ ਉਹੀ ਤਾਰੀ ਦਾ ਹੈ। ਜੇ ਦਿਲ ਦੀ ਗੱਲ ਦੱਸਾਂ ਨਾ, ਤਾਂ ਚਾਹੁੰਦਾ ਮੈਂ ਵੀ ਇਹੀ ਆ ਵੀ ਸਾਰੀ ਜ਼ਮੀਨ ਮੇਰੇ ਪੁੱਤ ਦੇ ਨਾਂ ਲੱਗ ਜੇ।
ਪਹਿਲਾਂ ਤਾਂ ਡੈਡੀ ਜੀ ਮੈਨੂੰ ਲੱਗਿਆ ਸੀ ਤੁਸੀਂ ਮੈਨੂੰ ਲੜੋਗੇ। ਅਸਲ 'ਚ ਨਾ ਮੈਂ ਵੀ ਇਹੀ ਚਾਹੁੰਦੀ ਆ। ਜਸ਼ਨ ਤਾਂ ਡੈਡੀ ਜੀ ਹੁਣ ਬਗਾਨੇ ਚਲੀ ਗਈ ਵਿਆਹ ਕੇ, ਨਾਲੇ ਉਹਦੇ ਸਹੁਰੇ ਕਮੀ ਕਿਹੜੀ ਚੀਜ਼ ਦੀ ਹੈ, ਸਾਰਾ ਕੁਝ ਹੈ ਉਹਨਾਂ ਦੇ ਘਰੇ। ਹੁਣ ਉਹਨੂੰ ਕੀ ਲੋੜ ਹੈ ਇੱਥੋਂ ਜ਼ਮੀਨ ਲਿਜਾਣ ਦੀ?
ਓ ਪੁੱਤ, ਫਿਕਰ ਨਾ ਕਰ, ਪਹਿਲਾਂ ਤਾਂ ਮੈਂ ਇਕੱਲਾ ਸੀ, ਹੁਣ ਆਪਾਂ ਦੋ ਹੋ ਗਏ ਪੁੱਤ। ਤਾਰੀ ਦੀ ਜ਼ਮੀਨ ਨਹੀਂ ਆਪਾਂ ਕਿਸੇ ਪਾਸੇ ਜਾਣ ਦਿੰਦੇ।
ਹਾਂਜੀ।